ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿੱਥੇ ਗੁਰਦੁਆਰਾ ਪੌਣੀ ਸਾਹਿਬ ਆ ਨਾ, ਉੱਥੇ ਬੈਠੇ, ਉਹ ਦਰਖਤ ਫਲਾਹੀ ਦਾ, ਉਹਦੀ ਛਾਵੇਂ ਬੈਠੇ ਤੇ ਉੱਪਰ ਕਾਲਾ ਕਾਂ ਆ ਕੇ ਬਹਿ ਗਿਆ। ਕਾਂ ਬੋਲੀ ਜਾਵੇ, ਕਾਂ ਦਾ ਸੁਭਾਅ ਹੈ, ਉਹਨੇ ਕਾਂ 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 ਕਰੀ ਜਾਣੀ। ਦਸਵੇਂ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ, ਇਹਨੂੰ ਫੜੋ ਬਈ। ਭਾਈ ਅਨੂਪ ਸਿੰਘ ਨੇ ਭਾਈ ਸਰੂਪ ਸਿੰਘ ਨੂੰ ਕਿਹਾ, ਇੱਕ ਮਿੰਟ ਇੱਥੇ ਖੜ੍ਹ, ਮੋਢਿਆਂ ਦਾ ਸਹਾਰਾ ਲਿਆ, ਫਲਾਹੀ ਦੇ ਦਰਖਤ ਤੇ ਚੜ੍ਹ ਗਿਆ। ਸਾਰੇ ਵੇਖਣ, ਉਹਨੇ ਜਾ ਕੇ ਕਾਂ ਫੜ ਲਿਆ। ਕਾਂ ਫੜ ਕੇ ਥੱਲੇ ਲੈ ਆਂਦਾ। ਕਹਿੰਦੇ ਮਹਾਰਾਜ ਕਾਂ ਨੂੰ ਪਕੜ ਲਿਆ, ਹੁਣ ਕੀ ਹੁਕਮ ਹੈ? ਦਸਵੇਂ ਪਾਤਸ਼ਾਹ ਕਹਿੰਦੇ ਇਹਦੀ ਕੰਡੀ ਮਰੋੜ ਦੇ, ਮਾਰ ਦੇ ਇਹਨੂੰ। ਭਾਈ ਅਨੂਪ ਸਿੰਘ ਨੇ ਜਦੇ ਹੀ ਕਾਂ ਦਾ ਕੀ ਮਾਰਨਾ ਸੀ, ਕੰਡੀ ਮਰੋੜੀ, ਮਾਰਤਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਖੀਸੇ ਚੋਂ ਚਿੱਟਾ ਰੁਮਾਲ ਕੱਢਿਆ, ਦੋਵਾਂ ਹੱਥਾਂ ਤੇ ਵਿਛਾ ਕੇ ਕਹਿੰਦੇ ਲਿਆ। ਸਿੱਖ ਹੈਰਾਨ ਹੋ ਗਏ, ਕਹਿੰਦੇ ਟੋਆ ਪੱਟੋ। ਟੋਆ ਪੱਟਿਆ, ਪਾਣੀ ਪਾਇਆ, ਉਸ ਕਾਂ ਨੂੰ ਚਿੱਟੇ ਰੁਮਾਲ 'ਚ ਲਪੇਟ ਕੇ ਦਫਨਾਇਆ ਹੱਥਾਂ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ। ਹੱਥ ਲਿਬੜ ਗਏ ਮਿੱਟੀ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਆਪਣੇ ਹੱਥੀਂ ਦਫਨਾਇਆ। ਤੇ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਨਾਲੇ ਕਾਂ ਨੂੰ ਮਰਵਾਤਾ, ਨਾਲੇ ਆਪਣੇ ਹੱਥੀਂ ਇੰਨਾ ਪਿਆਰ ਕਰਕੇ ਦਫਨ ਕਰ ਰਹੇ ਹੋ, ਕਿਉਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਭਾਈ ਇਹ ਸਾਡੇ ਲੰਗਰ ਦਾ ਲਾਂਗਰੀ ਸੀ। ਆਖੋ waheguru waheguru. ਕਹਿੰਦੇ ਭਾਈ ਇਹ ਸਾਡੇ ਲੰਗਰ ਦਾ ਲਾਂਗਰੀ ਸੀ। ਕਹਿੰਦੇ ਮਹਾਰਾਜ ਲਾਂਗਰੀ ਕਾਂ ਕਿਵੇਂ ਬਣ ਗਿਆ? ਕਹਿੰਦੇ ਕੌੜਾ ਬਹੁਤ ਬੋਲਦਾ ਸੀ। ਲੰਗਰ ਬਣਾਉਣਾ, ਵਰਤਾਉਣਾ, ਹਰ ਗੁਰਸਿੱਖ ਨੂੰ ਕੌੜਾ ਬੋਲਣਾ। ਮੂੰਹ ਚੱਕ ਕੇ ਖਾਣ ਆ ਗਏ, ਇੱਧਰ ਆ ਕੇ ਬਹਿ ਗਏ, ਇੱਧਰ ਬੈਠ ਹੋਏ, ਇੱਧਰ ਬੈਠ ਹੋਏ। ਕਈ ਬੰਦੇ ਚੌਧਰ ਹੀ ਕਰੀ ਜਾਂਦੇ। ਉਹ ਸਾਧ ਸੰਗਤ ਇੱਕ ਗੁਰਸਿੱਖ ਫਿਰ ਛਕਣ ਆ ਗਿਆ ਲੰਗਰ। ਦਸਵੇਂ ਪਾਤਸ਼ਾਹ ਕਹਿੰਦੇ ਅਜੇ ਉਹਨੇ waheguru ਕਹਿ ਕੇ ਭੋਜਨ ਮੂੰਹ ਵਿੱਚ ਹੀ ਪਾਈ ਸੀ ਬੁਰਕੀ, ਇਹ ਮੋਹਰਿਓਂ ਕੌੜਾ ਬੋਲਣ ਲੱਗ ਪਿਆ। ਉਹਨੇ ਕਿਹਾ ਯਾਰ ਪ੍ਰਸ਼ਾਦਾ ਛਕ ਲੈਣ ਦੇ। ਇਹ ਉਹਨੂੰ ਔਖਾ ਬੋਲਿਆ। ਉਹਨੇ ਕਿਹਾ ਇੰਨੀ ਸੇਵਾ ਕਰਦਾ, ਐਵੇਂ ਲੰਗਰ 'ਚ ਕਾਂ ਕਾਂ ਕਰਦਾ ਰਹਿਣਾ, ਨਾ ਕਰਿਆ ਕਰ। ਇਹ ਸਮਝਿਆ ਨਹੀਂ। ਕਹਿੰਦੇ ਸੇਵਾ ਤਾਂ ਬਹੁਤ ਕੀਤੀ, ਪਰ ਕੌੜਾ ਬੋਲਣ ਕਰਕੇ ਕਾਂ ਬਣ ਗਿਆ। ਸਾਡੇ ਵਾਸਤੇ ਸਾਖੀਆਂ ਗੁਰੂ ਨੇ ਵਰਤਾਈਆਂ ਇਹ ਸਮਝਾਉਣ ਵਾਸਤੇ, ਭਾਈ ਸੇਵਾ ਕਰਨ ਵਾਲਿਓ, ਸਿਮਰਨ ਕਰਨ ਵਾਲਿਓ, ਕੌੜਾ ਨਾ ਬੋਲਿਓ। ਜੇ ਸੇਵਾ ਕਰਕੇ ਕੌੜਾ ਬੋਲਣਾ ਫਿਰ ਮੁਕਤੀ ਨਹੀਂ ਮਿਲਦੀ, ਕਾਂ ਬਣ ਜਾਈਦਾ। ਕੌੜਾ ਨਹੀਂ ਬੋਲੀਦਾ। ਕਿਉਂ? ਪਤਾ ਨਹੀਂ ਸਾਹਮਣੇ ਵਾਲਾ ਗੁਰਸਿੱਖ ਉਹਦੀ ਕਿੰਨੀ ਬੰਦਗੀ ਹੈ, ਉਹਦਾ ਕਿੰਨਾ ਸਿਮਰਨ ਹੈ। ਕਿਸੇ ਨੂੰ ਕੌੜਾ ਬੋਲੋਗੇ, ਪੱਥਰ ਵਿੱਚ ਮਾਰੋਗੇ ਗੋਲੀ ਤਾਂ ਸਿੱਧੀ ਵਾਪਸ ਆਉਂਦੀ ਹੈ।
ਇਹ ਅਸੀਂ ਇੱਕ ਵਾਰ ਨਾ ਅਨੰਦਪੁਰ ਸਾਹਿਬ ਨੂੰ ਜਾਂਦੇ ਤਾਂ ਮੇਰੇ ਨਾਲ ਸਿੰਘ ਉਹ ਕਹਿੰਦੇ, ਬਾਬਾ ਜੀ ਤੁਸੀਂ ਆ ਨਿਸ਼ਾਨਾ ਜਿਹਾ ਲਾ ਲੈਂਦੇ ਹੋ ਬੰਦੂਕ ਨਾਲ? ਮੈਂ ਵੀ ਮੈਨੂੰ ਤੇ ਨਹੀਂ ਲਾਉਣਾ ਆਉਂਦਾ। ਕਹਿੰਦਾ ਆਓ ਫਿਰ ਮਾੜਾ ਜਿਹਾ ਅਭਿਆਸ ਕਰਦੇ। ਉਹਨੇ ਆਪਣੇ ਰਿਵਾਲਵਰ ਕੱਢੇ ਤਾਂ ਉਹ ਨਿਸ਼ਾਨੇ ਲਾਉਣ ਲੱਗ ਪਿਆ। ਇੱਕ ਜਣੇ ਨੇ ਉਹਦਾ ਨਿਸ਼ਾਨਾ ਉਹਨੇ ਦੇਖਿਆ ਨਹੀਂ, ਸਾਹਮਣੇ ਪਹਾੜ ਜਿੱਥੇ ਰਸਤੇ 'ਚ ਗੜ੍ਹਸ਼ੰਕਰ ਨੂੰ ਆਉਂਦੇ ਨਾ, ਉੱਥੇ ਸੀ, ਤਾਂ ਉਹਨੇ ਪੱਥਰ ਵਾਲੇ ਪਹਾੜ 'ਚ ਗੋਲੀ ਮਾਰੀ ਔਰ ਉਹਦੇ ਵੱਜਣ ਤੋਂ ਬਾਅਦ ਸਿੱਧੀ ਟਾਰਗੇਟ ਵਾਪਸ ਆਈ। ਉਹ ਤਾਂ ਮਹਾਰਾਜ ਦੀ ਕਿਰਪਾ, ਉਹ ਬਚ ਗਿਆ। ਤੇ ਜਿਹੜਾ ਬਜ਼ੁਰਗ ਬੰਦਾ ਕੋਲ ਸੀ ਉਹ ਕਹਿੰਦਾ, ਉਹ ਮੂਰਖੋ, ਤੁਹਾਨੂੰ ਕਿਹਨੇ ਕਿਹਾ ਪੱਥਰ 'ਚ ਗੋਲੀ ਮਾਰੀ? ਕਹਿੰਦਾ ਉਹਦੇ 'ਚੋਂ ਸਿੱਧੀ ਵਾਪਸ ਆਉਂਦੀ ਕਈ ਵਾਰ ਵੱਜ। ਜੇ ਸਾਹਮਣੇ ਕੋਈ ਬੰਦਾ ਬੰਦਗੀ ਵਾਲਾ ਹੋਵੇ, ਕੌੜਾ ਬੋਲੋਗੇ ਸਿੱਧਾ ਹੀ ਬੋਲ ਤੁਹਾਡੇ ਤੇ ਵਾਪਸ ਆ ਜਾਣੇ, ਉਹ ਹੋ ਸਕਦਾ ਉਲਟ ਪੈ ਜਾਏ ਕੰਮ। ਇਹੋ ਜਿਹੇ ਗੁਰਸਿੱਖ ਮੈਂ ਵੇਖੇ ਜਿਹੜੇ ਪ੍ਰਸ਼ਾਦਾ ਛਕਦਿਆਂ ਵੀ ਪਾਠ ਕਰਦੇ, ਪ੍ਰਸ਼ਾਦਾ ਛਕਦੇ। ਮੇਰੇ ਨਾਲ ਬਹਿ ਕੇ ਪ੍ਰਸ਼ਾਦਾ ਗੁਰਮੁਖਾਂ ਨੇ ਇੱਕ ਥਾਂ ਤੇ ਛਕਿਆ। ਮੈਂ ਉਹਨਾਂ ਨੂੰ ਕਿਹਾ, ਇੱਕੋ ਪ੍ਰਸ਼ਾਦਾ ਛਕਿਆ, 20 ਮਿੰਟ ਲਾਤੇ ਤੁਸੀਂ, ਇੰਨੇ ਹੌਲੀ ਹੌਲੀ ਕਿਉਂ? ਬਾਕੀ ਛਕਦੇ ਸੀ ਤਾਂ ਕਰਕੇ ਵੀ ਕਈਆਂ ਨੇ ਦੋ ਦੋ ਤਿੰਨ ਤਿੰਨ ਛਕਣੇ ਨੇ, ਤੁਸੀਂ ਪਹਿਲਾਂ ਨਾ ਛਕ। ਮੈਂ ਕਿਹਾ ਸਲੋ ਇਸ ਲਈ ਛਕਿਆ ਕਿ ਬਾਕੀ ਵੀ ਛਕ ਲੈਣ। ਕਹਿੰਦੇ ਹਾਂਜੀ ਹਾਂਜੀ। ਫਿਰ ਮੈਂ ਸਮਝ ਗਿਆ। ਮੈਂ ਉਹਨਾਂ ਨੂੰ ਕਿਹਾ ਨਹੀਂ ਸੱਚ ਦੱਸੋ। ਤੇ ਉਹ ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਭਾਈ ਸਾਹਿਬ ਛਕਣਾ ਤਾਂ ਮੈਂ ਇੱਕ ਹੀ ਹੁੰਦਾ ਪ੍ਰਸ਼ਾਦਾ। ਕਹਿੰਦੇ ਹੌਲੀ ਹੌਲੀ ਇਸ ਲਈ ਛਕੀਦਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਆ, ਇੱਕ ਪ੍ਰਸ਼ਾਦਾ ਛਕਦਿਆਂ ਛਕਦਿਆਂ ਇੱਕ ਜਪਜੀ ਸਾਹਿਬ ਪੂਰਾ ਹੋ ਗਿਆ। ਇੱਕ ਪ੍ਰਸ਼ਾਦਾ ਛਕਦਿਆਂ ਛਕਦਿਆਂ ਇੱਕ ਇੱਕ ਬੁਰਕੀ ਹੌਲੀ ਹੌਲੀ ਛੋਟੀ ਛੋਟੀ ਬੁਰਕੀ ਅੰਦਰ ਪੌੜੀਆਂ ਚੱਲੀ ਗਈਆਂ, ਕਹਿੰਦੇ ਇੱਕ ਜਪਜੀ ਸਾਹਿਬ ਹੋ ਗਏ। ਸਾਧ ਸੰਗਤ ਐਦਾਂ ਦੇ ਵੀ ਗੁਰਸਿੱਖ। ਹੁਣ ਕੋਈ ਪ੍ਰਸ਼ਾਦਾ ਛਕਦੇ ਅੰਦਰ ਜਪਜੀ ਸਾਹਿਬ ਕਰ ਰਿਹਾ, ਉਹਨੂੰ ਕੌੜਾ ਬੋਲੋਗੇ ਪਤਾ ਨਹੀਂ ਫਿਰ ਕਿੱਧਰ ਚੱਲ ਜਾਣੀ ਗੱਲ। ਇਸ ਲਈ ਕੌੜਾ ਨਹੀਂ ਬੋਲਣਾ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ ਫਿੱਕਾ ਨਹੀਂ ਬੋਲਣਾ, ਕੌੜਾ ਬੋਲਣ ਵਾਲਾ ਪ੍ਰਵਾਨ ਨਹੀਂ ਹੈ। ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਇਹ ਪਰਹੇਜ਼ ਰੱਖੋ ਕਿ ਕੌੜਾ ਨਾ ਬੋਲੋ, ਝੂਠ ਨਾ ਬੋਲੋ, ਝੂਠ ਸਮਾਨ ਪਾਪ ਨਾ ਕੋਈ। ਚੁਗਲੀ ਨਾ ਕਰੋ ਕਿਸੇ ਦੀ। ਜੇ ਪਾਠ ਕਰਕੇ ਚੁਗਲੀ ਕਰਨੀ ਹੈ ਵੀ ਉਹਦਾ ਵੀ ਕੰਮ ਵਿਗਾੜਤਾ, ਉਹਦੀ ਨੌਕਰੀ ਖਰਾਬ ਕਰਤੀ, ਉਹਦਾ ਇੱਥੋਂ ਸੁਣਿਆ ਉਹਨੂੰ ਦੱਸ ਦਿੱਤਾ ਚੁਗਲੀ। ਅੱਛਾ, ਲੋਕੀ ਸਵੇਰੇ ਹੀ ਕਰਨ ਲੱਗ ਪੈਂਦੇ। ਮੈਂ ਇੱਥੇ ਆਸਟਰੀਆ ਬਿਆਨਾ 3 ਦਿਨ ਦੇ ਦੀਵਾਨ ਸੀ ਤੇ ਉਹ ਮੈਨੂੰ ਕਹਿੰਦੇ ਭਾਈ ਸਾਹਿਬ ਸਿਮਰਨ ਰੱਖਣਾ ਅੰਮ੍ਰਿਤ ਵੇਲੇ। ਮੈਂ ਕਿਹਾ ਰੱਖ ਲਓ ਵੀ ਵਧੀਆ ਗੱਲ ਹੈ।
ਅਸੀਂ ਸਵੇਰੇ 5 ਤੋਂ 6 1 ਘੰਟਾ ਗੁਰਦੁਆਰੇ ਸਿਮਰਨ ਰੱਖ ਲਿਆ। ਸੰਗਤ ਬੜੇ ਪਿਆਰ ਨਾਲ ਆਉਣ ਲੱਗ ਪਈ। 3 ਦਿਨ ਸਿਮਰਨ ਹੋਇਆ, ਬੜਾ ਆਨੰਦ ਵੱਜਿਆ ਅੰਮ੍ਰਿਤ ਵੇਲਾ। ਅੱਛਾ, ਜਦੋਂ ਸਿਮਰਨ ਕਰਕੇ ਤੀਜੇ ਦਿਨ ਐਤਵਾਰ ਭੋਗ ਵਾਲਾ ਦਿਨ ਸੀ, ਉਦਣ ਦੁਪਹਿਰ ਦੇ ਵੀ ਦੀਵਾਨ ਸਜਣੇ। ਜਦੋਂ ਸਵੇਰੇ ਸਿਮਰਨ ਕਰਕੇ ਲੰਗਰ ਹਾਲ ਵਿੱਚ ਆਏ ਨਾ, ਉਹਨਾਂ ਨੇ ਚਾਹ ਥੋੜ੍ਹੀ ਜਿਹੀ ਬਣਾਈ ਹੋਈ ਸੀ ਵੀ ਚਲੋ ਸੰਗਤ ਸਵਖਤੇ ਆਉਂਦੀ ਹੈ, ਕੋਈ ਬਿਸਕੁਟ ਨਾਲ ਬੇਸਣ ਬੀਬੀਆਂ ਨੇ ਬਣਾਇਆ। ਜਦੋਂ ਛਕਣ ਲੱਗੇ, ਅਜੇ ਉੱਪਰੋਂ ਸਿਮਰਨ ਕਰਕੇ ਉਤਰੇ, ਥੱਲੇ ਆ ਕੇ ਬਹਿ ਗਏ, ਬਾਟੀਆਂ 'ਚ ਉਹਨੇ ਦੁੱਧ ਪਾ ਦਿੱਤਾ, ਬੇਸਣ ਵਰਤਾਉਣ ਲੱਗ ਪਏ। ਇੱਕ ਬੰਦਾ ਬਿਲਕੁਲ ਨਾਲ ਆ ਕੇ ਸੈਕਟਰੀ ਦੇ ਬਹਿ ਗਿਆ, ਜਿਹੜਾ ਮੇਰੇ ਨਾਲ ਸੈਕਟਰੀ ਉੱਪਰੋਂ ਸਿਮਰਨ ਕਰ, ਉਹਨੂੰ ਬਹਿੰਦਿਆਂ ਸਾਰ ਪਤਾ ਕੀ ਕਹਿੰਦਾ? ਉਹ ਕਹਿੰਦਾ ਜੀ ਉਹ ਜਲੇਬੀਆਂ ਵਾਲਾ ਰੌਲਾ ਹੀ ਪਾਈ ਜਾਂਦਾ। ਕਹਿੰਦਾ ਉਹ ਕਹਿੰਦਾ ਮੈਂ 150 ਯੂਰੋ ਲੈਣਾ, ਉਹਨੂੰ 100 ਦੇਣਾ ਕਿ ਦੋ। ਉਹ ਕਹਿੰਦਾ ਯਾਰ ਤੂੰ ਬੱਸ ਕਰ, ਮੈਨੂੰ ਹੁਣ ਸਵੇਰੇ ਰੌਲਾ ਪਾ ਲਿਆ। ਕਹਿੰਦਾ ਜੀ ਉਹ ਰਾਤੀ ਵੀ ਉਹਨੇ ਐਂ ਕੀਤਾ, ਉਹਨੇ 2-3 ਚੁਗਲੀਆਂ ਬੈਠਿਆਂ ਬੈਠਿਆਂ ਕਰਤੀਆਂ। ਉਹ ਕਹਿੰਦਾ ਯਾਰ ਦੁਪਹਿਰ ਨੂੰ ਦੱਸ ਲਈ, ਘੰਟਾ ਰੁਕ ਕੇ ਦੱਸ ਲਈ, ਤੂੰ ਹਜੇ ਉੱਪਰੋਂ ਅਸੀਂ ਨਾਮ ਜਪ ਕੇ ਆਏ, ਤੂੰ ਜਦੇ ਦੱਸਣ ਪਿਆ। ਕਹਿੰਦਾ ਜੀ ਉਹਨੂੰ ਭਜਾਓ, ਫਲਾਨਾ ਬੰਦਾ ਇੱਦਾਂ। ਹਾਰ ਕੇ ਉਹਨੂੰ ਰੋਕਣਾ ਪਿਆ। ਕਹਿੰਦਾ ਯਾਰ ਨਾ ਤੂੰ ਦੱਸ ਸਵੇਰੇ ਸਵੇਰੇ। ਕਹਿਣ ਤੋਂ ਭਾਵ ਇਹ ਹੈ, ਕਈ ਵਾਰ ਚੁਗਲੀ ਕਰਕੇ ਦੂਜੇ ਦਾ ਕੰਮ ਵਿਗਾੜਨਾ ਆਦਤ ਬਣ ਜਾਂਦੀ। ਔਰ ਗੁਰੂ ਰਾਮਦਾਸ ਮਹਾਰਾਜ ਜੀ ਦਾ ਬਚਨ ਹੈ, ਕਹਿੰਦੇ ਜੇ ਤੁਸੀਂ ਪਾਠ ਸੇਵਾ ਸਿਮਰਨ ਕਰਕੇ ਕੀਤੀ ਨਾ ਚੁਗਲੀ ਕਿਸੇ ਦੀ, ਤੁਹਾਡਾ ਸਾਰਾ ਗਿਆ, ਜੋ ਤੁਸੀਂ ਕੀਤਾ ਤੁਹਾਡਾ ਖਤਮ ਜਪ ਤਪ। ਪੜ੍ਹੋ, ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਜਿਹਦੇ ਅੰਦਰ ਚੁਗਲੀ ਆ ਗਈ ਉਹਦਾ ਸਾਰਾ ਕੁਝ ਗਿਆ ਵਿਚਾਰੇ ਦਾ। ਪੜ੍ਹੋ, ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੇ ਉਸ ਦਾ ਕਾਲਾ ਪਿਆ। ਭਾਈ ਚੁਗਲੀ ਕਰੋਗੇ ਮੂੰਹ ਕਾਲਾ ਹੁੰਦਾ। ਕਿਸੇ ਦੀ ਚੁਗਲੀ ਨਹੀਂ ਕਰਨੀ, ਨਿੰਦਿਆ ਨਹੀਂ ਕਰਨੀ। ਇਹ ਇਕੱਲੇ ਜੀਭ ਦੇ ਪਰਹੇਜ਼ ਆ ਜ਼ੁਬਾਨ ਦੇ, ਜਿਹਦੇ ਨਾਲ waheguru ਕਹਿੰਦੇ। ਇਹ ਤੋਂ ਬਾਅਦ ਹੋਰ ਵੀ ਪਰਹੇਜ਼ ਨੇ, ਘੱਟੋ ਘੱਟ 7-8 ਪਰਹੇਜ਼ ਹੋਰ ਹੈ ਜਿਹੜੇ ਰੱਖਣੇ। ਅੱਖਾਂ ਦਾ ਪਰਹੇਜ਼, ਕੰਨਾਂ ਦਾ ਪਰਹੇਜ਼, ਬੋਡੀ ਦਾ, ਸਰੀਰ ਦਾ ਪਰਹੇਜ਼ ਹੈ। ਰੱਬ ਨੇ ਤੁਹਾਨੂੰ ਤਾਕਤ ਦਿੱਤੀ ਹੈ, ਇਹ ਨਾ ਹੋਵੇ ਤੁਹਾਡੀ ਤਾਕਤ ਕਿਸੇ ਮਾੜੇ ਬੰਦੇ ਉੱਤੇ ਤੁਸੀਂ ਜ਼ੋਰ ਅਜਮਾਓ। ਤਿੰਨ ਜਿਹੜੇ ਅੰਦਰ ਦੇ ਤਿੰਨ ਪਰਹੇਜ਼ ਹਿਰਦੇ ਦੇ ਆ, ਦਿਲ ਦੇ। ਇੱਦਾਂ ਕਰਕੇ 10-12 ਪਰਹੇਜ਼ ਰੱਖਣੇ ਪੈਂਦੇ ਨੇ। ਜਿਹੜਾ ਪਰਹੇਜ਼ ਰੱਖਦਾ ਨਾ, ਥੋੜ੍ਹਾ ਜਪਿਆ ਨਾਮ ਵੀ ਉਹਦਾ ਫਲੀਭੂਤ ਹੁੰਦਾ, ਉਹਦਾ ਇੱਕ ਪੜ੍ਹਿਆ ਜਪਜੀ ਸਾਹਿਬ ਵੀ ਸਫਲ ਹੋ ਜਾਂਦਾ ਜੇ ਉਹ ਪਰਹੇਜ਼ ਰੱਖ। ਜੇ ਪਰਹੇਜ਼ ਨਾ ਰੱਖਿਆ, ਭਾਵੇਂ ਤੁਸੀਂ ਸੁਣਨ ਵਾਲੇ ਹੋ ਭਾਵੇਂ ਅਸੀਂ ਸੁਣਾਉਣ ਵਾਲੇ ਹਾਂ, ਗੁਰੂ ਦਾ ਕਾਨੂੰਨ ਸਾਰਿਆਂ ਤੇ ਲਾਗੂ ਹੁੰਦਾ। ਮੈਨੂੰ ਯਾਦ ਹੈ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਕਿਸੇ ਨੇ ਨਾਮ ਸੁਣਿਆ ਵੀ ਹੋਣਾ ਤੁਹਾਡੇ 'ਚ।
ਤੁਰੇ ਜਾਂਦੇ ਜਾਂਦੇ ਰੁਕ ਗਏ, ਮੋਹਰੇ ਨਾ ਸਾਹਨ ਆ ਗਿਆ, ਸਾਹਨ। ਉਹ ਭੁੱਸਰਿਆ ਫਿਰੇ। ਸੇਵਾਦਾਰ ਕਹਿੰਦੇ, ਬਾਬਾ ਜੀ ਪਾਸੇ ਹੋ ਜਾਓ, ਇਹਦਾ ਕੀ ਪਤਾ, ਕਹਿੰਦੇ ਭੁੱਸਰਿਆ ਜਿਹਾ ਹੈ ਸਾਹਨ, ਕਹਿੰਦੇ ਸਿੰਗ ਮਾਰੂਗਾ ਐਵੇਂ। ਕਹਿੰਦੇ ਨਹੀਂ ਭਾਈ ਕੋਈ ਗੱਲ ਨਹੀਂ, ਕਹਿੰਦੇ ਸਾਨੂੰ ਹੀ ਮਿਲਣ ਆਇਆ। ਉਹ ਸੇਵਾਦਾਰ ਕਹਿੰਦੇ ਬਾਬਾ ਜੀ ਥੋੜ੍ਹਾ ਦੂਰੇ ਰਹੋ। ਤਾਂ ਬਾਬਾ ਜੀ ਖੜ੍ਹ ਗਏ ਉੱਥੇ, ਉਹ ਵੀ ਥੋੜ੍ਹੀ ਦੂਰੀ 'ਤੇ ਖੜ੍ਹ ਗਏ। ਉਹ ਇੱਦਾਂ ਸਿਰ ਮਾਰਨ ਲੱਗ ਪਿਆ ਸਾਹਨ। ਬਾਬਾ ਜੀ ਕਿੰਨਾ ਚਿਰ ਖੜ੍ਹੇ ਰਹੇ। ਫਿਰ ਸੇਵਾਦਾਰ ਨੂੰ ਕਹਿੰਦੇ ਮਾਸਟਰ ਜੀ, ਉਹ ਕਹਿੰਦੇ ਹਾਂਜੀ। ਕਹਿੰਦੇ ਪਾਣੀ ਲੈ ਕੇ ਆਓ, ਬਾਲਟੀ ਭਰ ਕੇ ਲਿਆ ਪਾਣੀ ਦੀ। ਉਹਨੇ ਆਲੇ ਦੁਆਲੇ ਦੇਖਿਆ ਕਿਤੇ ਉਹ ਦੂਰ ਘਰ ਸੀ ਉਹਨਾਂ ਦੇ, ਬਾਲਟੀ ਲਈ ਉੱਥੋਂ ਪਾਣੀ ਭਰ ਕੇ ਲਿਆਂਦਾ। ਕਹਿੰਦੇ ਬਾਬਾ ਜੀ ਲਿਆਂਦਾ। ਕਹਿੰਦੇ ਇਹਦੇ ਸਿਰ 'ਚ ਪਾ ਦੇ। ਉਹ ਸਾਹਨ ਦੇ ਸਿਰ 'ਚ ਬਾਲਟੀ ਪਾਣੀ ਦੀ ਪਾਈ। ਫਿਰ ਬਾਬਾ ਜੀ ਉਹਦੇ ਕੋਲ ਨੂੰ ਹੋ ਗਏ, ਉਹਦੇ ਕੋਲ ਖਲੋ ਗਏ। ਕਹਿੰਦੇ ਕੋਈ ਮਿੱਠਾ ਹੈ, ਪ੍ਰਸ਼ਾਦ ਹੈ ਕੋਲ? ਉਹ ਕਹਿੰਦੇ ਜੀ ਹੈਗਾ ਥੋੜ੍ਹਾ ਜਿਹਾ, ਪਤਾਸੇ ਮਖਾਣੇ ਕਦੇ ਟੌਫੀਆਂ ਰੱਖਦੇ ਸੀ ਬੱਚਿਆਂ ਨੂੰ ਦੇਣ ਨੂੰ। ਉਹ ਕੱਢਿਆ ਤਾਂ ਹੱਥ 'ਤੇ ਰੱਖ ਕੇ ਇੱਦਾਂ ਸਾਹਨ ਦੇ ਮੂਹਰੇ ਉਹਨੇ ਉਹ ਮਿੱਠਾ ਖਾ ਲਿਆ। ਉਹ ਤੋਂ ਬਾਅਦ ਸਾਹਨ ਉੱਥੇ ਬਹਿ ਗਿਆ, ਉੱਥੇ ਬਹਿ ਗਿਆ। ਕਹਿੰਦੇ ਬਾਬਾ ਜੀ ਇਹ ਕੀ ਗੱਲ ਸਮਝ ਨਹੀਂ ਆਈ। ਬਾਬਾ ਜੀ ਨੇ ਪਤਾ ਕੀ ਕਿਹਾ? ਕਹਿੰਦੇ ਭਾਈ, ਪਿੰਡ ਦਾ ਨਾਮ ਵੀ ਲਿਆ ਫਿਰ ਬਾਬਾ ਜੀ ਨੇ, ਪਿੰਡ ਦਾ ਵੀ। ਕਹਿੰਦੇ ਭਾਈ ਫਲਾਨੇ ਪਿੰਡ ਦਾ ਗ੍ਰੰਥੀ ਸੀ, ਸਾਰੀ ਉਮਰ ਧਾਨ ਖਾਈ ਗਿਆ, ਹੁਣ ਸਾਹਨ ਬਣ ਗਿਆ। ਕਹਿੰਦੇ ਮੁਕਤੀ ਲੱਭਦਾ ਹੁਣ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਬਸ ਹੁਣ ਗੁਰੂ ਨਾਨਕ ਨੇ ਬਖਸ਼ ਦਿੱਤਾ, ਅਸੀਂ ਜਾਮਣੀ ਪਾਤੀ, ਹੁਣ ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰ ਦੇਣੀ। ਬਸ ਉੱਥੇ ਬੈਠਾ ਰਿਹਾ, ਸ਼ਾਮ ਤੱਕ ਹੌਲੀ ਹੌਲੀ ਉਹਦੇ ਸਵਾਸ ਪੂਰੇ ਹੋ ਗਏ। ਕਹਿਣ ਤੋਂ ਭਾਵ ਇਹ ਹੈ, ਇਹ ਜ਼ਰੂਰੀ ਨਹੀਂ ਵੀ ਅਸੀਂ ਸੁਣਾਉਣ ਵਾਲੇ ਹਾਂ, ਤੁਸੀਂ ਸੁਣਨ ਵਾਲੇ ਹਾਂ, ਤੁਹਾਡੇ ਲਈ ਕੁਛ ਹੋਰ ਆ, ਸਾਡੇ ਲਈ ਹੋਰ ਨਹੀਂ। ਗੁਰੂ ਕਿਰਪਾ ਕਰੇ, ਸਾਨੂੰ ਵੀ ਉਹੀ ਪਰਹੇਜ਼ ਰੱਖਣੇ ਪੈਣੇ, ਫਿਰ ਜਾ ਕੇ ਗੱਲ ਬਣ। ਮੰਗੋ ਇੱਕ ਵਾਰ ਗੁਰੂ ਕੋਲੋਂ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ waheguru, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਆਖੋ ਸਤਨਾਮ ਸ੍ਰੀ ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਇਸ ਤੋਂ ਬਾਅਦ ਅਗਲੀ ਲਾਈਨ ਪਤਾ ਕੀ ਆਉਣੀ ਪੰਕਤੀ? ਚੇਤ ਗੋਬਿੰਦ ਰਾਧੀਐ ਹੋਵੇ ਆਨੰਦ ਘਣਾ। ਉਹ ਚੇਤ ਥੋੜੇ ਦਿਨਾਂ ਨੂੰ ਸ਼ੁਰੂ ਹੋਣਾ, ਪਤਾ ਨਾ ਤੁਹਾਨੂੰ, ਚੇਤ ਮਹੀਨਾ ਥੋੜੇ ਦਿਨਾਂ ਨੂੰ ਸ਼ੁਰੂ ਹੋਣਾ, 15-16 ਤਰੀਕ ਨੂੰ। ਦੇਸੀ 12 ਮਹੀਨਿਆਂ ਵਿੱਚੋਂ ਇਹ ਪਹਿਲਾ ਮਹੀਨਾ ਹੈ। ਉੱਦਣ ਸਿੱਖੋ ਤੁਹਾਡਾ ਖਾਲਸਿਆਂ ਦਾ ਨਵਾਂ ਸਾਲ ਆਉਣਾ, ਜਿਹਨੂੰ ਆਪਾਂ ਮੂਲ ਨਾਨਕਸ਼ਾਹੀ ਨਹੀਂ ਕਹਿੰਦੇ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਆਪਾਂ ਗਿਣਦੇ ਹਾਂ ਵੀ 555ਵਾਂ 556ਵਾਂ, ਉਹ ਮੂਲ ਨਾਨਕਸ਼ਾਹੀ ਸ਼ੁਰੂ ਹੋਣਾ, ਸਿੱਖਾਂ ਦਾ ਉਸ ਦਿਨ ਨਵਾਂ ਸਾਲ ਹੈ। ਜਿਹੜਾ ਈਸਵੀ ਹੈ ਉਹ ਈਸਾ ਤੋਂ ਸ਼ੁਰੂ ਹੋਇਆ, ਠੀਕ ਹੈ, ਉਹਦੇ ਮੁਤਾਬਕ ਚੱਲਦਾ ਸਾਰਾ ਕੁਝ, ਡੇਟ ਆਫ ਬਰਥ, ਕਾਗਜ਼ ਪੱਤਰ ਸਭ ਕੁਝ ਉਹ ਉਹਨਾਂ ਦੇ ਧਰਮ ਨਾਲ ਰਿਲੇਟਡ ਹੈ, ਈਸਾ ਦਾ ਜਨਮ। ਜਿਹੜਾ ਵਿਕਰਮੀ ਸੰਨ ਹੈ ਉਹ ਵਿਕਰਮਾਜੀਤ ਤੋਂ ਸ਼ੁਰੂ ਹੋਇਆ, ਜਿਹਨੂੰ ਸੰਮਤ ਕਹਿੰਦੇ ਨੇ। ਇੱਦਾਂ ਆਪਣਾ ਸੰਨ ਜਿਹੜਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਆ। ਔਰ ਸਾਧ ਸੰਗਤ ਉਹ ਆਪਾਂ ਦੇਸੀ ਮਹੀਨਿਆਂ ਦਾ ਮੰਨਦੇ ਹਾਂ ਕਿ 1469 ਤੋਂ ਉਸ ਸੰਨ ਨੂੰ ਆਪਾਂ ਹੁਣ 555ਵਾਂ 556ਵਾਂ ਹੁਣ ਸ਼ੁਰੂ ਹੋਣਾ, ਉਹ ਆਪਾਂ ਯਾਦ ਰੱਖਣਾ ਕਦੋਂ ਸ਼ੁਰੂ ਹੋਣਾ, ਚੇਤ ਦਾ ਮਹੀਨਾ, ਉੱਦਣ ਨਵਾਂ ਸਾਲ ਹੈ। ਉਹ ਪ੍ਰਚਲਿਤ ਜ਼ਰੂਰ ਕਰੋ। ਕੱਲਾ ਆ ਜਿਹੜਾ ਦੇਖੋ, ਕਿਸੇ ਨਾਲ ਕੋਈ ਈਰਖਾ ਨਹੀਂ ਹੈ ਵੀ ਉਹ ਮਾੜਾ ਹੈ, ਦਿਨ ਤਾਂ ਸਾਰੇ ਰੱਬ ਦੇ ਨੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਆਪਣੇ ਬੱਚਿਆਂ ਨੂੰ ਦੱਸੋ ਵੀ ਅੱਜ ਸਾਡਾ ਨਵਾਂ ਸਾਲ ਹੈ। ਉਹ ਕਿਵੇਂ ਦੱਸੋਗੇ? ਜਿੱਦਣ ਚੇਤ ਦਾ ਮਹੀਨਾ ਆਰੰਭ ਹੋਣਾ, ਸੰਗਰਾਂਦ ਆਉਣੀ ਹੈ, ਉੱਦਣ ਸਾਰਿਆਂ ਨੂੰ WhatsApp ਉੱਤੇ ਵਿਸ਼ ਘੱਲੋ, ਨਵਾਂ ਨਾਨਕਸ਼ਾਹੀ ਸਾਲ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਆਪਣੇ ਜਿੰਨੇ ਤੁਹਾਡੇ ਫਰੈਂਡ ਸਰਕਲ ਉਹਨਾਂ ਨੂੰ ਮੈਸੇਜ ਘੱਲੋ, ਜਿੰਨੇ ਤੁਹਾਡੇ ਪਿਆਰ ਵਾਲੇ ਉਹਨਾਂ ਨੂੰ ਵਧਾਈ ਦਿਓ। ਔਰ ਜੇ ਹੋ ਸਕੇ ਤਾਂ ਜਿੰਨੇ ਹੋਰ ਕਮਿਊਨਿਟੀ ਦੇ ਲੋਕ ਨੇ, ਤੁਹਾਡੇ ਫਰੈਂਡ ਨੇ, ਕੋਈ ਮੁਸਲਮਾਨ, ਕੋਈ ਸਪੈਨਿਸ਼, ਕੋਈ ਹੋਰ, ਉਹਨਾਂ ਨੂੰ ਉਸ ਦਿਨ ਕੋਈ ਗਿਫਟ ਦਿਓ, ਕੋਈ ਕੈਂਡੀਜ਼, ਕੋਈ ਉਸ ਦਿਨ ਮਠਿਆਈ ਦਿਓ, ਕੋਈ ਚਾਕਲੇਟ ਦਿਓ। ਉਹ ਤੁਹਾਨੂੰ ਪੁੱਛਣਗੇ ਇਹ ਕਿਉਂ ਦੇ ਰਹੇ ਹੋ ਸਰਦਾਰ ਜੀ? ਤੁਸੀਂ ਕਹਿ ਸਕਦੇ ਹੋ ਸਾਡਾ ਅੱਜ ਨਵਾਂ ਸਾਲ ਹੈ। ਉਹ ਕਹਿਣਗੇ ਤੁਹਾਡਾ ਕਿਵੇਂ ਹੈ? ਫਿਰ ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਦੱਸੋਗੇ। ਸਪੈਨਿਸ਼ ਭਾਸ਼ਾ ਆਪਣੇ ਬੱਚਿਆਂ ਨੂੰ ਸਿਖਾਓ ਔਰ ਉਹਦੇ ਵਿੱਚ ਉਹ ਬੱਚੇ ਪ੍ਰਚਾਰ ਕਰਨ, ਇਹਨਾਂ ਨੂੰ ਦੱਸਣ ਅਸੀਂ ਕੌਣ।
ਸਿੱਖ ਧਰਮ ਕਿੱਥੋਂ ਸ਼ੁਰੂ ਹੋਇਆ ਹੈ, ਇਹ ਨਵਾਂ ਸਾਲ ਸਾਡਾ ਕਿਉਂ ਹੈ? ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਤੋਂ ਅਸੀਂ ਮੰਨਦੇ, ਇਸ ਲਈ ਸਾਡਾ ਨਾਨਕਸ਼ਾਹੀ ਇਹ ਮੂਲ ਨਵਾਂ ਸਾਲ ਹੈ। ਉਹ ਤੁਸੀਂ ਦੱਸੋਗੇ ਉਹ ਕਦੋਂ? ਜਦੋਂ ਕਿਸੇ ਨੂੰ ਕੋਈ ਚੀਜ਼ ਦਿੰਦੇ ਹੋ, ਚਾਕਲੇਟ, ਕੋਈ ਵਧਾਈ, ਕੋਈ ਕੈਂਡੀਜ਼, ਕੋਈ ਮਠਿਆਈ ਦਿਓਗੇ ਦੂਜੀਆਂ ਕਮਿਊਨਿਟੀ ਦੇ ਲੋਕਾਂ ਨੂੰ, ਉਹ ਪੁੱਛਣਗੇ, ਫਿਰ ਉਹਨਾਂ ਨੂੰ ਦੱਸੋ। ਇੱਦਾਂ ਪ੍ਰਚਾਰ ਹੁੰਦਾ, ਇੱਦਾਂ ਪ੍ਰਚਾਰ ਹੁੰਦਾ। ਚਲੋ ਕੁਝ ਚੀਜ਼ਾਂ live ਵਿੱਚ ਨਹੀਂ, ਉਹ ਮੈਂ ਤੁਹਾਨੂੰ ਉੱਦਾਂ ਦੱਸਣ ਲੱਗਾ। ਅਸੀਂ ਆਸਟ੍ਰੇਲੀਆ ਗਏ, ਉੱਥੇ ਨੌਜਵਾਨ ਪੱਕੇ ਨੇ ਮੁੰਡੇ, ਬਹੁਤ ਪਰਿਵਾਰ ਰਹਿੰਦੇ ਨੇ। ਦੋ ਮੁੰਡਿਆਂ ਨੇ ਜਾਣ ਬੁੱਝ ਕੇ ਮੋਟਰਸਾਈਕਲ ਦਸਤਾਰ ਬੰਨ੍ਹ ਕੇ ਚਲਾਇਆ, ਉਹਨਾਂ ਦੇ ਚਲਾਨ ਹੋ ਗਏ, ਟਿਕਟ ਮਿਲ ਗਈ। ਕਿਉਂ? ਹੈਲਮਟ ਨਹੀਂ ਪਾਇਆ। ਹੈਲਮਟ ਤੋਂ ਬਗੈਰ ਮੋਟਰਸਾਈਕਲ ਨਹੀਂ ਚਲਾ ਸਕਦੇ। ਪਹਿਲਾਂ ਤੋਂ ਨਹੀਂ ਮਹਿੰਗਾ ਮੋਟਰਸਾਈਕਲ ਲਿਆ ਵਿਚਾਰਿਆਂ ਨੇ, 5-5, 6-6 ਲੱਖ ਦੇ, ਜਿਹੜੇ india ਦਾ 5-6 ਲੱਖ ਦਾ ਆਉਂਦਾ, ਉਹ ਮਹਿੰਗਾ ਮੋਟਰਸਾਈਕਲ ਲਿਆ ਉਹਨੇ। ਫਿਰ ਉਹਨੇ ਉਹ ਚਲਾਉਣੇ ਸ਼ੁਰੂ ਕੀਤੇ ਔਰ ਚਲਾਨ ਕਰਵਾਏ ਆਪਣੇ, ਟਿਕਟਾਂ ਲਈਆਂ। ਉਹਨਾਂ ਨੂੰ ਸਾਰੇ ਪਹਿਲਾਂ ਬੰਦੇ ਨਾ ਗਲਤ ਕਹਿਣ ਲੱਗ ਪਏ, ਕਹਿੰਦੇ ਲੈ ਇਹ ਨਵਾਂ ਹੀ ਕੰਮ ਕਰਦੇ ਆ, ਇਹਨਾਂ ਨੂੰ ਫਿਰ ਲੈਣਾ ਚਾਹੀਦਾ, ਕਾਨੂੰਨ ਮੰਨਣਾ ਚਾਹੀਦਾ। ਤੋਂ ਨੌਜਵਾਨ ਮੇਰੇ ਕੋਲ ਆਏ, ਮੈਨੂੰ ਗੱਲ ਬੜੀ ਚੰਗੀ ਲੱਗੀ। ਉਹ ਕਹਿੰਦੇ ਭਾਈ ਸਾਹਿਬ ਅਸੀਂ ਜਾਣ ਬੁੱਝ ਕੇ ਚਲਾਨ ਕਰਾਇਆ, ਅਸੀਂ ਜਾਣ ਬੁੱਝ ਕੇ ਟਿਕਟ ਲਈ ਹੈ, ਜਾਣ ਬੁੱਝ ਕੇ ਚਲਾਨ ਕਰਾਇਆ ਹੈ, ਜਾਣ ਬੁੱਝ ਕੇ ਸਿਟੀ ਵਿੱਚ ਅਸੀਂ ਦਸਤਾਰ ਬੰਨ੍ਹ ਕੇ ਮੋਟਰਸਾਈਕਲ ਲੈ ਗਏ, ਉਹਨੇ ਸਾਡਾ ਚਲਾਨ ਕੀਤਾ। ਕਹਿੰਦੇ ਪਤਾ ਕਿਉਂ? ਹੁਣ ਅਸੀਂ ਵਕੀਲ ਕੀਤਾ, ਹੁਣ ਜੱਜ ਦੇ ਤਰੀਕ ਭੁਗਤਾਂਗੇ, ਉੱਥੇ ਦੱਸਾਂਗੇ ਕਿ ਇਹ ਟਰਬਨ, ਇਹ ਦਸਤਾਰ ਦੀ ਕੀ ਅਹਿਮੀਅਤ ਹੈ, ਪੱਗ ਬੰਨ੍ਹ ਕੇ ਅਸੀਂ ਚਲਾ ਸਕਦੇ, ਸਾਡੀ ਸੇਫਟੀ ਹੈ। ਇਹਦੇ ਬਾਰੇ ਦੱਸਾਂਗੇ ਕਿ ਸਾਡੇ ਬਜ਼ੁਰਗ ਇਹੀ ਪੱਗ ਬੰਨ੍ਹ ਕੇ ਇੱਦਾਂ ਵਰਲਡ ਵਾਰ ਵਿੱਚ ਲੜਦੇ ਰਹੇ। ਉਹਨੇ ਹਿਸਟਰੀ ਯਾਦ ਕੀਤੀ, ਉਹਨੇ ਵਕੀਲ ਨੂੰ ਦੱਸਿਆ, ਉਹ ਕੇਸ ਚੱਲਦਾ, ਅਜੇ ਜੱਜ ਨੇ ਪਾਸ ਨਹੀਂ ਕੀਤਾ। ਉਹਨਾਂ ਦੀ ਗੱਲ ਮੈਨੂੰ ਚੰਗੀ ਲੱਗੀ। ਮੈਂ ਉੱਥੇ ਪ੍ਰਚਾਰ ਵਿੱਚ ਕਿਹਾ ਵੀ ਇਹਨਾਂ ਬੱਚਿਆਂ ਨੇ ਸਹੀ ਕੀਤਾ, ਜਦੋਂ ਕੋਈ ਤੁਸੀਂ ਆਪਣੀ ਚੀਜ਼ ਦੱਸਣੀ, ਕੁਝ ਨਾ ਕੁਝ ਤੇ ਤੁਹਾਨੂੰ ਸਹਿਣਾ ਪੈਣਾ, ਕੋਈ ਨੁਕਸਾਨ ਤੇ ਚੁੱਕਣਾ ਪਏਗਾ ਨਾ, ਜਦੋਂ ਆਪਣੇ ਬਾਰੇ ਕੋਈ ਦੱਸਣਾ। ਇਹਨਾਂ ਬੱਚਿਆਂ ਨੇ ਕੁਰਬਾਨੀ ਕੀਤੀ, ਵਧੀਆ ਕਰ ਰਹੇ ਨੇ। ਔਰ ਸਾਧ ਸੰਗਤ ਤੁਸੀਂ ਹੈਰਾਨ ਹੋਵੋਗੇ, ਉਸ ਤੋਂ ਬਾਅਦ ਨੈਕਸਟ ਵੀਕ 7 ਜਣਿਆਂ ਨੇ ਆਪਣੇ ਚਲਾਨ ਕਰਾਏ। ਵਿੱਚ ਵਿੱਚ ਜਦੋਂ ਜਦੋਂ ਕਿਸੇ ਨੂੰ ਦੱਸਣ ਵਾਸਤੇ ਉਹਦੇ ਵਿੱਚ ਚਿੱਕੜ ਕੱਢਣ ਵਾਸਤੇ ਗੰਦਗੀ 'ਚ ਵੜਨਾ ਪੈਂਦਾ, ਕੁਝ ਦੱਸਣ ਵਾਸਤੇ ਕੋਈ ਨੁਕਸਾਨ ਚੱਕਣਾ ਪੈਂਦਾ। ਇੱਦਾਂ ਤੁਹਾਨੂੰ ਕੁਝ ਨਾ ਕੁਝ ਆਪਣੇ ਪ੍ਰਚਾਰ ਵਾਸਤੇ ਨਵਾਂ ਕਰਨਾ ਪਏਗਾ। ਜਦੋਂ ਨਵਾਂ ਸਾਲ ਹੁਣ ਆਵੇ ਚੇਤ ਦਾ, ਇਹ ਬਹੁਤ ਤਰੀਕੇ ਨਾਲ ਦੂਜੀਆਂ ਕਮਿਊਨਿਟੀ ਦੇ ਲੋਕਾਂ ਨੂੰ ਵਿਸ਼ੇਸ਼ ਕਰੋ, ਉਹਨਾਂ ਨੂੰ ਵਧਾਈਆਂ ਦਿਓ, ਉਹਨਾਂ ਨੂੰ ਕੋਈ ਚੀਜ਼ ਗਿਫਟ ਕਰੋ। ਉਹ ਪੁੱਛਣਗੇ ਕਾਹਦਾ ਨਵਾਂ ਸਾਲ ਹੈ? 1 ਜਨਵਰੀ ਨੂੰ ਹੁੰਦਾ ਹੈ, 31 ਦਸੰਬਰ ਮਿਡਨਾਈਟ ਨੂੰ ਹੁੰਦਾ ਹੈ, ਤੁਸੀਂ ਇਹ ਕੀ ਕਰ ਰਹੇ ਹੋ? ਫਿਰ ਤੁਸੀਂ ਦੱਸੋਗੇ ਕਿ ਸਾਡੇ ਗੁਰੂ ਨਾਨਕ ਸਾਹਿਬ ਤੋਂ ਸਿੱਖ ਧਰਮ ਸ਼ੁਰੂ ਹੋਇਆ, ਉੱਥੋਂ ਸਾਡਾ ਚੱਲਦਾ। ਉੱਦਣ ਸ਼ਬਦ ਪੜ੍ਹਿਆ ਜਾਣਾ, ਚੇਤ ਗੋਬਿੰਦ ਅਰਾਧੀਐ ਪੜੋ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬਣਾ। ਸਮਾਂ ਸਮਾਪਤ ਹੋ ਗਿਆ, ਮੈਂ ਵੱਧ ਲੈ ਗਿਆ, ਸਵੇਰੇ ਤੁਸੀਂ ਕੰਮਾਂ ਤੇ ਜਾਣਾ। ਅੱਛਾ, ਜਿਨੀ ਜਿਨੀ ਸਵੇਰੇ ਨੀਂਦ ਚੋਂ ਜਾਗ ਖੁੱਲਦਿਆਂ waheguru waheguru ਕਿਹਾ, ਹੱਥ ਖੜੇ ਕਰਿਓ ਤਾਂ ਜਰਾ। ਵਾਹ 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 ਵਾਹ, ਧੰਨਵਾਦ ਤੁਹਾਡਾ। ਜਿਹੜੇ ਰਹਿ ਗਏ ਉਹ ਵੀ ਜਪ ਲਿਓ ਭਾਈ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਫਸਟ ਵਰਡ ਐਵਰੀ ਡੇ ਤੁਹਾਡੀ ਜ਼ਬਾਨ ਤੇ ਆਉਣਾ ਚਾਹੀਦਾ, waheguru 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 waheguru. ਰੱਬ ਦਾ ਸ਼ੁਕਰ, ਤੁਹਾਡੇ ਘਰ ਚੋਂ ਸਵੇਰੇ waheguru ਦੀ ਆਵਾਜ਼ ਆਵੇ। ਮੇਰਾ ਵਿਸ਼ਵਾਸ ਹੈ, ਜਦੋਂ ਬੱਚਿਆਂ ਨੂੰ ਠਾਲੋ ਉਦੋਂ ਕਹੋ, ਬੇਟੇ ਉੱਠ ਪੁੱਤ, ਬੋਲ waheguru, ਧੀਏ ਉੱਠ ਬੋਲ ਪੁੱਤ, ਸਕੂਲ ਜਾਣਾ, ਬੋਲ waheguru. ਉਹ ਬੱਚੇ waheguru ਕਹਿਣ ਲੱਗ ਜਾਣ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਣਾ। ਆਪਣੇ ਘਰ 'ਚ ਐਵਰੀ ਡੇ ਇਹ ਚੀਜ਼ ਕਰੋ, ਐਵਰੀ ਡੇ, ਹਰ ਰੋਜ਼। ਆਯੁਰਵੈਦਿਕ 80% ਦਵਾਈ ਜਿਹੜੀ ਖਾਲੀ ਪੇਟ ਖਾਣ ਨੂੰ ਕਹਿੰਦਾ, ਐਦਾਂ ਸਵੇਰੇ ਖਾਲੀ ਸੁਰਤ ਉੱਠ ਕੇ waheguru waheguru ਕਹਿ ਲਓ, ਤੁਹਾਡੇ ਘਰ ਦਾ ਮਾਹੌਲ ਬਦਲ ਜਾਣਾ। ਮੈਂ ਦੁਪਹਿਰੇ ਵੀ ਉੱਥੇ ਬੇਨਤੀ ਕਹੀ ਹੈ ਦੀਵਾਨ 'ਚ ਅੱਜ, ਬੀਬੀਓ ਜਦੋਂ ਤੁਸੀਂ ਭੋਜਨ ਪ੍ਰਸ਼ਾਦਾ ਖਾਣਾ ਬਣਾਉਣਾ, 5 ਮਿੰਟ ਲੱਗਦੇ ਨੇ ਸਬਜ਼ੀ ਨੂੰ ਤੜਕਾ ਲਾਉਣ ਲੱਗਿਆਂ, ਉਨੀ ਦੇਰ ਕਰਛੀ ਘੁਮਾਉਂਦਿਆਂ ਕਹਿੰਦੇ ਰਿਹਾ ਕਰੋ ਸਤਨਾਮ waheguru, ਸਤਨਾਮ waheguru. ਤੇ ਜੇ india ਨੂੰ ਵੀਡੀਓ ਕਾਲ ਲਾਉਣੀ ਹੈ ਫਿਰ ਤਾਂ ਗਲਤ ਗੱਲ ਹੈ, ਕਿਉਂ? ਨਾਲੇ ਰੋਟੀ ਸਬਜ਼ੀ ਬਣਦੀ, ਨਾਲੇ ਵੀਡੀਓ ਕਾਲ ਇੱਦਾਂ ਮੋਬਾਈਲ 'ਤੇ ਚੱਲਦੀ, ਸਾਰੀ ਰਿਸ਼ਤੇਦਾਰੀ ਦੀਆਂ ਚੁਗਲੀਆਂ ਹੁੰਦੀਆਂ, ਮਾਸੀ ਦੀਆਂ, ਭੂਆ ਦੀਆਂ, ਉਹ ਆਈ ਨਹੀਂ ਵਿਆਹ 'ਤੇ, ਉਹਨੇ ਐਂ ਕੀਤਾ, ਉਹਨੇ ਐਂ ਕੀਤਾ, ਸਾਰਾ ਕਲੇਸ਼ punjab ਦਾ ਤੁਸੀਂ ਆਪਣੀ ਸਬਜ਼ੀ 'ਚ ਘੋਲ ਲੈਂਦੇ। ਆਪਣੇ ਘਰ ਦਾ ਮਾਹੌਲ ਨਾ ਖਰਾਬ ਕਰੋ। ਹਾਂ, ਫੋਨ ਕਰੋ ਬਾਅਦ ਵਿੱਚ, ਜਦੋਂ ਬਣਾਉਣੀ ਰੋਟੀ ਭੋਜਨ ਪ੍ਰਸ਼ਾਦਾ ਉਦੋਂ ਜ਼ਰੂਰ ਜਪੋ ਸਤਨਾਮ ਸ੍ਰੀ। ਸਭ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਗੁਰੂ ਘਰ ਦੇ ਗ੍ਰੰਥੀ ਸਿੰਘ ਵਜ਼ੀਰ ਭਾਈ ਸਾਹਿਬ ਕੀਰਤਨ ਵੀ ਸੋਹਣਾ ਕਰਦੇ, ਉਹਨਾਂ ਦਾ ਵੀ ਧੰਨਵਾਦ। ਸਤਿਗੁਰੂ ਕਿਰਪਾ ਕਰਨ। ਆਓ ਇੱਕ ਪੰਕਤੀ ਪੜ੍ਹੀਏ।